ਭਾਗਾਂ ਵਾਲਿਓ, ਕਦੇ ਤੁਸੀਂ ਖੱਚਰ ਵੇਖਿਆ ਹੈ, ਗਧੀ ਦੇਖੀ ਹੋਵੇ ਕਦੇ, ਉਹ ਕਿੰਨਾ ਭਾਰ ਢੋਂਦੀ ਹੈ। ਜੇਕਰ ਮੈਂ ਗੱਲ ਕਰਾਂ ਦੇਵੀ ਦੇਵਤਿਆਂ ਦੀ, ਤੁਸੀਂ ਕਦੇ ਸ਼ਿਵ ਜੀ ਦੀ ਸਵਾਰੀ ਦੇਖੀ ਹੈ?
ਵਾਹਿਗੁਰੂ।
ਉਹਦੀ ਸਵਾਰੀ ਹੈ ਚਿੱਟਾ ਬਲਦ। ਤੇ ਇਸੇ ਤਰ੍ਹਾਂ ਬ੍ਰਹਮਾ ਦੀ ਸਵਾਰੀ ਕਦੇ ਤੁਸੀਂ ਵੇਖੀ ਹੋਵੇ, ਉਹਦੀ ਸਵਾਰੀ ਹੈ ਹੰਸ। ਤੇ ਦੁਰਗਾ ਦੀ ਸਵਾਰੀ ਹੁੰਦੀ ਹੈ ਸ਼ੇਰ। ਤੇ ਗਧੀ ਦੀ ਸਵਾਰੀ ਹੁੰਦੀ ਹੈ ਸੀਤਲਤਾ ਦੇਵੀ, ਜਿਹਦੀ ਕੱਤਕ ਦੇ ਵਿੱਚ ਪੂਜਾ ਹੁੰਦੀ ਹੈ। ਲੋਕ ਉਹਦਾ ਵਰਤ ਵੀ ਰੱਖਦੇ ਨੇ, ਪੂਜਾ ਵੀ ਕਰਦੇ ਨੇ, ਜਿਹੜੀਆਂ ਇਸਤਰੀਆਂ ਨੇ। ਮਹਾਰਾਜ ਜੀ ਕਹਿ ਰਹੇ ਵੀ ਜੋ ਕੁਝ ਵੀ ਸੰਸਾਰ ਦੇ ਵਿੱਚ ਦੇਵੀ ਦੇਵਤਾ ਜਨ ਸਨ, ਜੋ ਇਸ ਸੰਸਾਰ ਦੇ ਉੱਤੇ ਆਏ, ਜਾਂ ਫਿਰ ਸਤਿਗੁਰੂ ਪਾਤਸ਼ਾਹ ਜੀ ਨੇ ਉਹਨਾਂ ਦੀਆਂ ਡਿਊਟੀਆਂ ਲਾਈਆਂ। ਜਿਵੇਂ ਕਿ ਆਪਾਂ ਗੁਰਬਾਣੀ ਦਾ ਹਵਾਲਾ ਜਿਵੇਂ ਦੇਵਾਂ, ਗੁਰਬਾਣੀ ਦੇ ਵਿੱਚ ਵੀ ਮਹਾਰਾਜ ਜੀ ਕਹਿੰਦੇ ਨੇ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਬ੍ਰਹਮਾ ਹੋ ਗਿਆ, ਵਿਸ਼ਨੂੰ ਹੋ ਗਿਆ, ਸ਼ਿਵ ਜੀ ਹੋ ਗਿਆ, ਇਹ ਸਾਰੇ ਮਹਾਰਾਜ ਜੀ ਨੇ ਅੱਗੇ ਕਹਿੰਦੇ ਵੀ ਇਹ ਜਿਹੜਾ ਸੰਸਾਰ ਚੱਲਦਾ ਪਿਆ, ਇਹਦੇ ਵਿੱਚ ਇਹਨਾਂ ਦੀ ਡਿਊਟੀ ਲੱਗੀ ਹੈ। ਕੋਈ ਇੱਥੇ ਜਨਮ ਦੇਣ ਵਾਲਾ ਹੈ, ਕੋਈ ਇੱਥੇ ਅੰਨ ਦੇਣ ਵਾਲਾ ਹੈ ਤੇ ਕੋਈ ਇੱਥੇ ਸੰਘਾਰ ਕਰਨ